ਅਗਲੀ ਗੱਲ ਔਰ ਸੋਨੋ ਜਿੰਨੇ ਵੀ ਆਪਣੇ ਨੌਜਵਾਨ ਫੜੇ ਐ ਹੁਣ ਹੀ ਨਾਲ ਦੇ ਨਾਲ ਛੱਡੇ ਜਾਣਗੇ ਚਰਦੇ ਬਾਕੀ ਕਰ ਅਗਲੀ ਗੱਲ ਸੁਣੋ ਪੂਰੀ ਗੱਲ ਤਾਂ ਸੁਣ ਲੋ ਜਿਹੜੇ ਨੁਕਸਾਨ ਦੀ ਪਰਹਾਈ ਹੋਈ ਆ ਆਪਣੇ ਨੁਕਸਾਨ ਭਾਨੀ ਸਿੱਧੂ ਦੀ ਦਸਤੀ ਤੇ ਘਰੇ ਹਾਈ ਜਿਹੜੀ ਆ ਹੋ ਜਾਏਗੀ ਇਹ ਵੀ ਭਰੋਸਾ ਦਿੱਤਾ ਜਿਵੇਂ ਰਤਨਦੀਪ ਧਾਲੀਆ ਨੂੰ ਦਾ ਮਾਇਆ ਲੱਗ ਸਾਰੇ ਵੀਰੇ ਸਾਰੇ ਜਿੰਨਾ ਤੇ ਆਪਣੇ ਕੋਲ ਸਨੇਹਾ ਨਹੀਂ ਨਾ ਹੁੰਦਾ ਬਿਸ਼ਰਤ ਤੇ ਜਾਂਦੇ ਨਹੀਂ ਹੋਰ ਦਾ ਲਾਡੀ ਬਲਾਰਦੀ ਮਾ ਜੀ ਸਾਹਿਬ ਸੁਣੇ ਲਓ ਇਹ ਬੰਦੇ ਨਾਲ ਛੱਡ ਦਿਓ ਛੱਡ ਦਿਓ ਅਗਲੀ ਵਾਰ ਸੁਣ ਲੋ ਇਹ ਜਿਹੜੀ ਗੱਲ ਤੇ ਕੈਚ ਬਸਿਆ ਸੀ ਆਪਾਂ ਇਹ ਕਹਿੰਦੇ ਜਵਾਨਤ ਨੂੰ ਆਪਾਂ ਕਹਿੰਦੇ ਨਹੀਂ ਲਾਉਣੀ ਪਰ ਜੇ ਚਾਰਜ ਕਰੋ ਕਸਰ ਕਰੋ ਉਹਦੇ ਵੀ ਸ਼ਾਂਤੀ ਬਣੀ ਆ ਬਿਨਾਂ ਸਰਤ ਰਿਹਾਈ ਹੋਈ ਆ ਹੁਣ ਤੁਹਾਡੇ ਨਾਲ ਬੀਜੀ ਬਸਾਲ ਸਰਕਾਰ ਸਿੰਘ ਜੀ ਇਹ ਗੱਲਬਾਤ ਕਰਨਗੇ ਦੂਜੇ ਵੱਲੋਂ ਬਈ ਦੋ ਮਿੰਟ ਹੀ ਸੋਨੇ ਦੋ ਮਿੰਟ ਹੀ ਬੋਲਣਾ ਓਦੋਂ ਬਾਅਦ ਬਾਅਦ ਸਤ ਮਿੰਟ ਆਪ ਦਵਾਇਆ ਲਾਉਣੇ ਆ ਓਦੋਂ ਬਾਅਦ ਆਪਣੀ ਜਿਹੜੀ ਅਗਲੀ ਕਾਰਵਾਈ ਚੁਕਾ ਦੇ ਅੱਜ ਇਲਾਕਾ ਦੀ ਵਸਿਓ ਅਸੀਂ ਸਾਰੇ ਹੀ ਸਾਡੇ ਜਿਹੜੇ ਸਾਡੇ ਨਾਲ ਦੀਵ ਔਰ ਸਾਡੇ ਕੁੱਤੇ ਹੋਏ ਨੇ ਕਿਸਾਨ ਯੂਨੀਅਨ ਦੇ लास्ट ਜਿਹੜੀ ਇਹਦੀ ਐਡਮਿਨਿਸਟ੍ਰੇਸ਼ਨ ਦੇ ਨਾਲ ਬਾਤ ਕੇ ਵਿਚਾਰ ਰਿਹਾ ਅੱਗੇ ਵੀ ਆਪਾਂ ਬਹੁਤ ਸਾਰੇ ਕਰਦੇ ਰਹਿੰਦੇ ਆ ਤੁਹਾਨੂੰ ਮੈਂ ਅੱਜ ਇਹ ਗੱਲ ਕਹਿਣਾ ਚਾਹਨਾ ਕਿ ਜਿਹੜਾ ਯੂਥ ਹੋਪ ਹਨ ਇਹ ਆਪਣੇ ਪੰਜਾਬ ਦਾ ਇੱਕ ਬਹੁਤ ਵੱਡਾ ਇੱਕ ਐਸੈਟ ਹੈ ਇਹ ਆਪਾਂ ਯੂਥ ਜਿਹੜਾ ਜਾਂ ਜਿਹੜੀ ਜਵਾਨੀ ਹੈ ਇਹਨੂੰ ਆਪਾਂ ਬਿਲਕੁਲ ਜਿਹੜਾ ਉਹ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਹੀ ਆਉਣ ਵਾਲਾ ਸਦਾ ਫਿਊਚਰ ਹੈ ਸੋ ਇੱਡੀ ਗੱਲ ਕਹਿਣਾ ਹੋਇਆ ਅੱਜ ਜਿਹੜੀ ਜੱਗਾ ਦੱਸਿਆ ਕਿ ਕਲਿੱਕੀ ਰੂਪਰੇ ਕੁਝ ਹੋਇਆ ਸੋ ਉਹਦੇ ਬਤਾਰਕ ਆਪਾਂ ਇਹ 6 ਦਿਨਾਂ ਦੇ ਵਿੱਚ ਵਿੱਚ ਜਿਹੜਾ ਏਡੀਐ ਸਾਹਿਬਰੇ ਨਾਲ ਖੜੇ ਨੇ ਇਹ ਸਾਰਾ ਰੇਜ ਹੋਣਾ ਉਹ ਕੋਲ ਹੈ ਔਰ ਇਹ 6 ਦਿਨਾਂ ਦੇ ਵਿੱਚ ਇਹ ਸਾਰੀ ਚੀਜ਼ ਦਾ ਮੁੱਤਾਰਾ ਆਪਾਂ ਕਰ ਦੇਾਂਗੇ ਕੀ ਗੱਲ ਹੈ ਜੈ ਹਾਂ ਨਾਲ ਦੇ ਨਾਲ ਇਹ ਵੀ ਹੈ ਜੋ ਇਹਨਾਂ ਨੇ ਦੱਸਿਆ ਸਾਰੇ ਹੀ ਜਿਹੜਾ ਆਪਾਂ ਇਸ ਦੇ ਵਿੱਚ ਕੋਈ ਵੀ ਕੋਈ ਰੀਟੇਨ ਹੋਇਆ ਜਾਂ ਕੋਈ ਉਹ ਹੋਇਆ ਉਹ ਸਾਰੇ ਯਾਤਾ ਰਿਹਾਉ ਚੁੱਕੇ ਆ ਜਾਂ ਛੱਡੇ ਜਾ ਚੁੱਕੇ ਆ ਜਾਂ ਹੁਣੇ ਹੀ ਮੈਂ ਆਪਣੇ ਐਸਐਸਪੀਸ ਨੂੰ ਕਹਿ ਦਿੱਤਾ ਉਹ ਰਿਹਾ ਹੋ ਜਾਣਗੇ ਫਿਰ ਵੀ ਜੇ ਕਿਸੇ ਦਾ ਕੋਈ ਕੋਈ ਲੱਗਦਾ ਹੋਵੇਗਾ ਤੇ ਇੱਥੇ ਐਸਐਸਪੀ ਨੇ ਡੀਆਈਜੀ ਨੇ ਕਿਸੇ ਵੀ ਟਾਈਮ ਇਹਨਾਂ ਨੂੰ ਤੁਸੀਂ ਦੱਸ ਸਕਦੇ ਹੋ ਪਰ 100 ਦੀ 200% ਇਹ ਮੈਂ ਇੱਥੇ ਅਨਾਉਂਸ ਵੀ ਕਰ ਦਿੰਦਾ ਉਹ 100% ਹੋ ਜਾਏਗਾ ਇਸ ਤੋਂ ਇਲਾਵਾ ਕੁਝ ਇਹਨਾਂ ਨੇ ਦੱਸਿਆ ਸੀ ਕਿ ਕੋਈ ਮੋਬਾਈਲ ਜਾਂ ਕੋਈ ਚੀਜ਼ ਇਹੋ ਜਿਹੀ ਹੋਈ ਹੈ ਉਹਨੂੰ ਆਪਾਂ ਕੋਈ ਭਾਈ ਕਰਦੇ ਹਾਂਗੇ ਪਰ ਜਿਹੜਾ ਵਿਸ਼ਵਾਸ ਹੁੰਦਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਇਹਦੇ ਤੇ ਹੀ ਸਾਰੀ ਉਹ ਆਪਣੀ ਇਹ ਸਾਰੀ ਚੀਜ਼ ਚੱਲਦੀ ਹੈ ਔਰ ਮੈਂ ਇੱਥੇ ਫਿਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਖਾਸ ਕਰਕੇ ਆਪਣਾ ਜਿਹੜਾ ਯੂਥ ਹੈ ਉਹ ਸਾਡੇ ਬਹੁਤ ਨਜ਼ਦੀਕੀ ਆ ਮੈਂ ਤਾਂ ਇਹ ਪੁਲਿਸ ਐਜ਼ ਅ ਪੁਲਿਸ ਆਫਸਰ ਵੀ ਕਹਿੰਦਾ ਮੈਂ ਤਾਂ ਇਹ ਤੋਂ ਪਹਿਲਾਂ ਇੱਕ ਪ੍ਰੋਫੈਸਰ ਆ ਖਾਲਸਾ ਕੋਲ ਹੀ ਪੜਾਉਂਦਾ ਰਿਹਾ ਔਰ ਮੇਰੇ ਖਿਆਲ ਮੇਰੇ ਵਾਸਤੇ ਜਿਹੜਾ ਜਿਹੜਾ ਯੂਥ ਹੈ ਮੈਸਬੇ ਦਾ ਕਿਸੇ ਵੀ ਸਟੇਟ ਕਿਸੇ ਵੀ ਜਗ੍ਹਾ ਦਾ ਬਹੁਤ ਵੱਡਾ ਐਸੈਟ ਹੈ ਔਰ ਤੁਸੀਂ ਸਾਰੇ ਹੀ ਸਾਡੇ ਲਈ ਬਹੁਤ ਮਹੱਤਵਪੂਰਨ ਔਰ ਜੇ ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ ਜਾਂ ਕੋਈ ਆਪਸ ਵਿੱਚ ਰਹਿ ਗਿਆ ਉਹ ਬਿਲਕੁਲ ਦਫਤਾਰਾ ਹੋ ਜਾਏਗਾ ਇੰਨੀ ਗੱਲ ਆ ਕਹਿੰਦਾ ਹਾਂ ਮੈਂ ਤੁਹਾਨੂੰ ਫੇਰ ਫਟੇ ਬੁਲਾਉਣਾ ਸ਼ਕਲ ਔਰ ਤੁਸੀਂ ਆਪ ਦਾ ਧਿਆਨ ਰੱਖੋ ਹੁਣ ਆਰਾਮ ਦੇ ਨਾਲ ਜਾਇਓ ਥੈਂਕ ਯੂ ਵੈਰੀ ਮਚਾ ਬਾਬਾ 5 ਮਿੰਟ ਲਾਉਣੇ ਮੇਰੀ ਗੱਲ ਧਿਆਨ ਨਾਲ ਸੁਣ ਲਓ ਗੁਰਵੀਰ ਤੁਸੀਂ ਯਾਰੋ ਨੌਜਵਾਨੋ ਮੇਰੀ ਗੱਲ ਕਾਹ ਚਾ ਮੰਗਦਾ ਨਹੀਂ ਲੱਗਦਾ ਕਿ ਮੈਂ ਤੁਹਾਡੀਆਂ ਭਾਵਨਾਵਾਂ ਦੇ ਉਲਟ ਜਾ ਕੇ ਫਸਲਾ ਕਰ ਲਾਂਗੇ ਸੀ ਯਾਰ ਅਨਾ ਮੈਂ ਸਾਰੀਆਂ ਗੱਲਾਂ ਦੇਖ ਕੇ ਕਾਨੂੰਨੀ ਗੱਲਾਂ ਦੇਖ ਕੇ ਹੁਰਕਰ ਬੈਠਾ ਹੁਰਜਾਇ ਵਿੱਚ ਕਮੈਂਟ ਕਰੀ ਜਾਊਗਾ ਵੀ ਆਏ ਹੋ ਗਏ ਉਹ ਬਗਲ ਬੱਕਰੀ ਹੈ ਬੜੇ ਜੱਟ ਆਂਦੀ ਆ ਬਈ ਹੁਰ ਜੱਟ ਇਹ ਐਸੀ ਜੇ ਕਿੱਤੇ ਆਗੂ ਖੜੇ ਆ ਬਸਤਾਰੀ ਖੜੇ ਆ ਫੌਨਦੀ ਖੜੇ ਆ ਲੰਗਵਾ ਜੀ ਖੜੇ ਆ ਉਹ ਖੜੇ ਲੱਟੇ ਆ ਹਨ ਜੇ ਜੀ ਕਹੇ ਸਾਦੇ ਕਰਕੇ ਨਹੀਂ ਭਾਈ ਇਹ ਛੋੜੇ ਕਰਕੇ ਜਾਂ ਚੋਰੀ ਆ ਜੇ ਇੱਥੇ ਆ ਕੇ ਪ੍ਰਸ਼ਾਸਨ ਨੇ ਆਪਾਂ ਨੂੰ ਆ ਲਿਖਤੀ ਦਿੱਤਾ ਹੈ ਐਡੀ ਜੀ ਵੀ ਡੀ ਆਈ ਜੀ ਆਈ ਜੀ ਦੇ ਦਸਤਖਤਾਂ ਲਿਖਤੀ ਦੇ ਕੇ ਗਏ ਆ ਯਾਰ ਫਿਰ ਇਹ ਮੁੱਕਰ ਜਾਣਗੇ ਫਿਰ ਕਿੱਥੇ ਜਾਵੇ ਕੋਈ ਗੱਲ ਨਹੀਂ ਉਹ ਦੁਆਰੇ ਦੇ ਜੇ ਕੋਈ ਤਲਖੀ ਜਾ ਕੇ ਮੇਰੇ ਤੋਂ ਤੁਹਾਡੇ ਬਾਰੇ ਉਸ ਕਿਹਾ ਵੀ ਅੰਦਾ ਮੈਂ ਤੁਹਾਨੂੰ ਪਹਿਲੇ ਹੀ ਕਿਹਾ ਗੁੱਸਾ ਨਾ ਕਰਿਆ ਕਰੋ ਵੀ ਮੇਰੇ ਆਪਣੇ ਨੂੰ ਮੈਂ ਥੋੜਾ ਜਿਆਦਾ ਜੀ ਤੇ ਮੇਰੇ ਤੁਸੀਂ ਇੱਕ ਬੋਲ ਦੇ ਤੇ ਫੁੱਲ ਜਾ ਸਕਦੇ ਹੋ ਐਡੀ ਕਿਰਤੀ ਮੈਂ ਤੁਹਾਡਾ ਇਸ ਕੱਲ ਬਹੁਤ ਧੰਨਵਾਦ ਕਰਦਾ ਬਾਗਾ ਵੀ ਖੜੀਆ ਤੁਸੀਂ ਬੈਰੀ ਕੈਡਮੀ ਤੋਂ ਦੇਖੋ ਮੇਰੀ ਗੱਲ ਸੁਣੋ ਇੱਕ ਤੇ ਇੱਕ ਤਰੀਕ ਨੂੰ ਇਹਨਾਂ ਨੇ ਮਾਨ ਸਾਹਿਬ ਦਾ ਗਰਾਉਂਡ ਖੇਲ ਕਰਕੇ ਬਹੁਤ ਵੱਡਾ ਪਰਮ ਪਾਇਆ ਸੀ ਇਹ ਲੋਕ ਕਿੱਥੇ ਨਹੀਂ ਹੋਣ ਦੇਣੇ ਡਰਾਪ ਫੋਨ ਕਰਨ ਲੱਗੇ ਬੰਦੇ ਫੜ ਲੈ ਕਰਾਂ ਮੇਰਵਲ ਕਰ ਲੈ ਤੇ ਤੁਸੀਂ ਸਾਧਿਆ ਰੋਕਾਂ ਟੋਕਾਂ ਤੋੜ ਕੇ ਅੱਜ ਮੋਹਰ ਲਾਦੀ ਐ ਕਿ ਨਹੀਂ ਤਾਂ ਬੈਠੀ ਜਣਾ ਜਿੱਦਾ ਮਰਜ਼ੀ ਜਵਾਬ ਕਰ ਲੈ ਕੋਈ ਇੱਕ ਨੌਜਵਾਨੋਂ ਹੋਰ ਅਪੀਲ ਹੈ ਆਪਾਂ 26 ਤਰੀਕ ਨੂੰ 26 ਨਵੰਬਰ 2020 ਸੀ ਜੀ 2020 ਨੂੰ 26 ਨਵੰਬਰ ਨੂੰ ਦਿੱਲੀ ਗਏ ਸੀ ਇੱਥੋਂ ਬੜੀਆ ਸਰਕਾਰ ਬੱਤੀਆਂ ਸੀ ਬੜੇ ਟੋਲੇ ਪੁੱਟੇ ਦੀ ਬੜੇ ਬੈਰੀ ਬੈਰੀ ਵੱਡੇ ਵੱਡੇ ਬੈਰੀਕੇਡ ਲਾਏ ਸੀ ਪਰ ਆਪਾਂ ਸਾਰਾ ਰਸਤਾ ਟੋਕਾ ਤੋੜ ਕੇ ਦਿੱਲੀ ਪਹੁੰਚ ਗਏ ਸੀ 13 ਤਰੀਕ ਨੂੰ ਬਈ ਨੌਜਵਾਨੋਂ ਤਿਆਰ ਰਹੋ ਚਾਹੇ ਧਰਮੀ ਹੋ ਵੀ ਮੁੱਤੇ ਹਲੇ ਜਿਹੜੇ ਅਧੂਰੇ ਪਏ ਆ ਚਾਹੇ ਐਮਐਸਪੀ ਦੀ ਗੱਲ ਹੋਵੇ ਚਾਹੇ ਜਿਹੜੇ ਕੇਸ ਵੀ ਪਏ ਆ ਉਹ ਬਹੁਤਿਆਂ ਦੇ ਪਏ ਆ ਉਵੇਂ ਚੱਲੀ ਜਾਂਦੇ ਆ ਜਾਂ ਨਵੀਆਂ ਜਿਹੜੀਆਂ ਨੀਤੀਆਂ ਲਿਆ ਰਹੇ ਨੇ ਇਹ ਮਾਰੂ ਨੀਤੀਆਂ ਉਹਨਰੇ ਖਿਲਾਫ ਸਾਨੂੰ ਸਾਰਿਆਂ ਨੂੰ ਇੱਕ ਜੁੱਟ ਹੋ ਕੇ ਨੋਜਵਾਲੋਂ ਤੁਹਾਡੀ ਖਾਸ ਮੇਰਾ ਵੀ ਅਪੀਲ ਹੈ ਕਿ ਆਪਾਂ ਸਾਰਿਆਂ ਦੇ ਇਕੱਠੇ ਹੋ ਕੇ ਉਹਨਾਂ ਤੇਰਾ ਨੂੰ ਮਾਰਨਾ ਹੈ ਉਰਦਾ ਦਿੱਲੀ ਪਹੁੰਚਣਾ ਭਾਈ ਇਹਦਾ ਸੁਣਿਆ ਕਰੋ बंदे छॾे प्रशागा बंदे छॾे छॾे गे ताईे बंदे थाणियूं छॾे नशास सौदा छॾंदो हुजे रखे ਹੀ ਬਾਰਬਰ ਕੀ ਹੈ ਬਹੁਤ ਕਨੇ ਬੰਦਾ ਕਿੱਧਰ ਹੁੰਦਾ ਨਾ ਲਾਈਵ ਚੈੱਕ ਕਰੋ ਓਹ ਓਹ ਤਾਂ ਇਹਨੇ ਆਇਆ ਕਰਾ ਹਮੇ ਇਧਰ ਨੂੰ ਆਉਣਗੇ ਓਏ ਪ੍ਰਸ਼ਾਸਨ ਸਾਡੀ ਭਾਈ ਸੁਣ ਲੈ ਧਿਆਨ ਦੇ ਨਾਲ ਜਿਹੜੇ ਸਾਰੇ ਓ ਅੱਲਾਹ ਅਕਬਰ ਅੱਲਾਹ ਅਕਬਰ ਓ ਸਾੜਾ ਕਿਹੜਾ ਬੰਦੋ ਲੱਖ ਲਾਹ ਅੱਲਾਹ ਅਕਬਰ ਓ ਸਾੜਾ ਕਿਹੜਾ ਓਰੀਆਂ ਚੌਕੀਆਂ ਓਰੀਆਂ ਓ ਸਾਜਲੀ ਤੋ ਲਾ ਪਾਈਓ ਸਾਰੇ ਬੰਦੇ ਗਾੜੇ ਛੜਦੇ ਪ੍ਰਸ਼ਾਸਨ ਇਹ ਹੁਲੀ ਪਾਈ ਸੁਨੇਹਾ ਲਾ ਦੇ ਪ੍ਰਸ਼ਾਸਨ ਦੇ ਸਾਰੇ ਅਫਸਰ ਖੜੇ ਆ ਜਾ ਸੱਚ ਨੂੰ ਕਹ ਦੇ ਡਾਕਟਰ ਇੰਪੈਰਜਾ ਨੂੰ ਪਾਈਓ ਬੰਦਾ ਆ ਜਦੋਂ ਸਾਡੇ ਕੋਲ ਸੁਨੇਹਾ ਆ ਗਿਆ ਸਾਡਾ ਮੋਰਚਾ ਫਟਿਆ ਹੈ ਕਿ ਅਸੀਂ ਰਵਾਰੀ ਪਾਦਣੀ ਹੈ ਵੀ ਉਸ ਤੋਂ ਪਹਿਲਾਂ ਪਾ ਗੱਲਾਂ ਬੱਤਾ ਕਰਦੇ ਆ ਪੰਜ ਸੱਤ ਮਿੰਟ जा शंभू ते खनौरी कठे हुणो शंभू ते खनौरी तेरहं तरीक न शंभू ते खनौरी कठे हुणो भई